ਹਾਂਜੀ, ਮੈਂ ਸੁਣ ਰਿਹਾ ਸੀ ਸਾਰੀਆਂ ਗੱਲਾਂ ਬਾਤਾਂ ਵੀ ਜਿਹੜਾ ਹੋ ਰਿਹਾ ਹੈਗਾ।
ਜੀ ਜੀ।
ਦੇਖੋ, ਓਵਰਆਲ ਜੇ ਤੁਸੀਂ ਦੇਖੋ ਨਾ, ਦੇਖੋ ਸਿਸਟਮ ਦੇ ਕਿਸੇ ਵੀ ਇਹ ਜਿਹੀ ਜਦੋਂ ਗੱਲ ਹੁੰਦੀ ਆ ਤਾਂ ਸਿਸਟਮ ਦਾ ਜਿਹੜਾ ਕਲੈਕਟਿਵ ਜਿਹੜਾ ਉਹਦਾ ਕਰੈਕਟਰ ਹੈਗਾ ਉਹ ਨਿਕਲ ਕੇ ਬਾਹਰ ਆਉਂਦਾ।
ਹੂੰ
ਹੁਣ ਤੁਸੀਂ ਦੇਖੋ, ਜਿਹੜੇ ਤਾਂ ਹਰਜੋਤ ਬੈਂਸ ਲਾ ਲਓ ਜਾਂ ਜਿਹੜੇ ਬੰਦੇ ਉਹਦੇ ਵਿੱਚ ਨਾਮਜ਼ਦ ਕੀਤੇ ਨੇ ਉਸ ਕੁੜੀ ਨੇ, ਇੰਸਪੈਕਟਰ ਨੇ, ਉਹਨਾਂ ਨੂੰ ਤਾਂ ਐਸਟੈਬਲਿਸ਼ਮੈਂਟ ਦੀਆਂ ਅੰਦਰੋਂ ਬਚਾਉਣ ਦੀਆਂ ਜਾਂ ਸੇਫਗਾਰਡ ਕਰਨ ਦੀਆਂ ਸਾਰੀਆਂ ਤਾਕਤਾਂ ਲੱਗੀਆਂ ਹੋਈਆਂ ਹੋਣਗੀਆਂ, ਹਨਾ।
ਹੂੰ ਕੁਐਸਚਨ। ਜੀ ਜੀ ਜੀ।
ਪਰ ਜਿਹੜੀ ਸਬ ਇੰਸਪੈਕਟਰ ਹੈ ਜਿਹਨੇ ਉਹ ਲੈ ਕੇ ਆਂਦੀ ਹੈ, ਸਾਰੀ ਗੱਲ ਬਾਹਰ ਲੈ ਕੇ ਆਂਦੀ ਹੈ, ਉਸ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਗਈ ਹੋਊਗੀ ਕਿਸੇ ਨਾ ਕਿਸੇ ਤਰੀਕੇ ਦੇ ਨਾਲ। ਉਹਦੀ ਓਪਨਲੀ ਉਹਦੀ ਹਾਂ ਉਹਨੂੰ ਉਹ ਉਸ ਦੀ ਓਪਨਲੀ ਕਿਸੇ ਵੀ ਬੰਦੇ ਨੇ ਜਿਹੜਾ ਪੋਲੀਟੀਕਲ ਜਿਹਦੇ ਕੋਲ ਪਾਵਰ ਹੋਵੇ ਐਸਟੈਬਲਿਸ਼ਮੈਂਟ ਦਾ, ਕੋਈ ਵੀ ਬੰਦਾ ਬਾਹਰ ਨਿਕਲ ਕੇ ਉਹਦੀ ਸਪੋਰਟ ਨਹੀਂ ਕਰੂ, ਹਨਾ।
ਉਹਨੂੰ ਟ੍ਰਾਂਸਫਰ ਕਰਤਾ ਜੀ, ਉਹਨੂੰ ਟ੍ਰਾਂਸਫਰ ਕਰਤਾ। ਹੂੰ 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 ਹੂੰ
ਸੋ ਇਸ ਕਰਕੇ ਇਹ ਸ਼ੋਅ ਕਰਦਾ ਵੀ ਉੱਥੇ ਸਿਸਟਮ ਹੈ, ਕੌਣ ਬੰਦੇ ਰਾਜ ਕਰਦੇ ਆ। ਇੱਥੇ ਹੁਣ ਬੜੇ ਮੇਰੀ ਕਾਲ ਤੋਂ ਪਹਿਲਾਂ ਭਾਈ ਸਾਹਿਬ ਬੜੇ ਪੋਲਾਈਟਲੀ ਕਹਿ ਕੇ ਗਏ ਵੀ ਮੈਂ ਭਗਵੰਤ ਮਾਨ ਨੂੰ ਮਾੜਾ ਨਹੀਂ ਕਹੂੰਗਾ।
ਹੂੰ
ਹੋਰ ਤੁਸੀਂ, ਅੱਛਾ, ਤੁਸੀਂ ਪਹਿਲਾਂ ਭਗਵੰਤ ਮਾਨ ਦੇਖੋ ਵੀ ਕਿਹਨੂੰ ਮਾੜਾ ਕਹਿੰਦਾ ਰਿਹਾ ਬਾਅਦ ਦੇ ਵਿੱਚ, ਇਸ ਤੋਂ ਪਹਿਲਾਂ, ਬਣਨ ਤੋਂ ਪਹਿਲਾਂ।
ਹੂੰ
ਜਦੋਂ ਤੁਸੀਂ ਚਿੱਟੇ ਦੀ ਗੱਲ ਕਰਦੇ ਹੋ, ਕੌਣ ਬਕਾਉਂਦਾ, ਹੁਣ ਕੌਣ ਬਕਾਉਂਦਾ, ਹਨਾ।
ਹੂੰ
ਇੰਨੇ ਇੰਨੇ ਵੱਡੇ ਵੱਡੇ ਕਤਲ ਹੋ ਗਏ ਨੇ, ਉਹਨਾਂ ਦਾ ਕੋਈ ਥਹੁ ਪਤਾ ਨਹੀਂ ਲੱਗ ਰਿਹਾ।
ਹੂੰ
ਜਿਹੜੇ ਬੰਦੇ ਵਿੱਚ ਉਹਨਾਂ ਦੇ ਫਾਲਟ ਨੇ, ਉਹਨਾਂ ਨੂੰ ਤੁਸੀਂ ਸੇਫਗਾਰਡ ਕਰ ਰਹੇ ਹੋ।
ਹੂੰ
ਸੋ ਇਹ ਜਿਹੀਆਂ ਜਿਹੜੀਆਂ ਨਾ ਗੱਲਾਂ ਵੀ ਕਿਸੇ ਤਾਕਤਵਰ ਬੰਦੇ ਨੂੰ ਅਸੀਂ ਐ ਨਹੀਂ ਕਹਿਣਾ ਵੀ ਕਿ ਮੈਂ ਨੋਟਿਸ ਦੇ ਵਿੱਚ ਨਾ ਆ ਜਾ, ਵੀ ਮੈਨੂੰ ਕੋਈ ਇਸ ਤਰ੍ਹਾਂ ਗੱਲ ਨਾ ਹੋ ਜਾਏ।
<laughs>
ਇਸ ਕਰਕੇ ਜਿਹੜਾ ਆਮ ਤੌਰ ਤੇ ਕੀ ਆ, ਤਾਕਤਵਰ ਬੰਦਾ ਜਿੰਨਾ ਵੀ ਮਰਜ਼ੀ ਬਦਮਾਸ਼ ਹੋਵੇ, ਜਿੰਨਾ ਮਰਜ਼ੀ ਮਾੜਾ ਹੋਵੇ, ਉਸ ਨੂੰ ਉਹ ਸਿਸਟਮ ਨੇ ਬਚਾਉਣਾ ਹੀ ਬਚਾਉਣਾ। ਇਸ ਕਰਕੇ ਇਹਦੇ 'ਚ ਬਹੁਤੀ ਉਮੀਦ ਇਹੋ ਜਿਹੀਆਂ ਗੱਲਾਂ 'ਚ ਰੱਖਣ ਦੀ ਲੋੜ ਨਹੀਂ ਹੈ।
ਬਿਲਕੁਲ।
ਹਾਂ, ਪੋਚਾ ਪਾਚੀ ਕੋਈ ਕੋਈ ਨਾ ਕੋਈ ਯਾਦ ਕਰ ਦੇਣਗੇ, ਪਰ ਅੰਦਰੋਂ ਉਹਨਾਂ ਨੂੰ ਸੇਫਗਾਰਡ ਕਰਨ ਦੀ ਕੋਸ਼ਿਸ਼ ਕਰ ਰਹੇ ਹਨ।
ਹੂੰ
ਅਦਰਵਾਈਜ਼ ਜੇ ਪਹਿਲੀ ਵਾਰੀ ਜਦੋਂ ਕੋਈ ਇਹੋ ਜਿਹੀ ਗੱਲ ਹੋਈ ਹੈ, ਇੱਕ ਅੱਧਾ ਬੰਦਾ ਟੰਗਿਆ ਹੁੰਦਾ ਤਾਂ ਫੇਰ ਸ਼ੋਅ ਕਰਦਾ ਵੀ ਇਹ ਇਹਨਾਂ ਦਾ ਕਰੈਕਟਰ ਇਹੋ ਜਿਹਾ ਹੈਗਾ।
ਹੂੰ
ਸੋ ਇੱਕ ਪਾਸੇ ਤੁਸੀਂ ਇਸੇ ਪਾਰਟੀ ਦੇ ਬੰਦੇ ਏਡੇ ਏਡੇ ਵੱਡੇ ਲਿਕਰ ਸਕੈਮ ਕਰਕੇ ਉਹ ਆਪਣੇ ਉਹ ਟੀਚਰਾਂ ਦੇ ਮੂਹਰੇ ਜਾ ਕੇ ਇਮਾਨਦਾਰੀ ਦੀਆਂ ਤੇ ਭਗਤੀ ਦੀਆਂ ਗੱਲਾਂ ਕਰਦੇ ਨੇ। ਇੱਥੇ ਵੀ ਇਹ ਮਤਲਬ ਹੁਣ ਆਹ ਜਿਹੜਾ ਵਿਧਾਨ ਸਭਾ ਦਾ ਸੈਸ਼ਨ ਹੈ, ਇਹਦੇ ਵਿੱਚ ਕਿਹੋ ਜਿਹੀ ਹਾਲਾਤ ਵਿੱਚ ਉੱਥੇ ਸੀਐਮ ਆਉਂਦਾ ਹੈ, ਕਿਹੋ ਜਿਹੀ ਹਾਲਾਤ ਵਿੱਚ ਕਿਸੇ ਗਾਣੇ ਗਾਉਂਦਾ ਜਾ ਕੇ ਸਟੇਜਾਂ ਦੇ ਉੱਤੇ, ਇਹ ਜਿਹੀ ਚੀਜ਼ਾਂ ਹੈਗੀਆਂ।
ਹੂੰ
You can not actually expect anything good from the people who are basically ਜਿਹੜੀ ਉਹਦੀ ਇੰਟੈਂਸ਼ਨ ਹੈ is just to be in the power, just to be seen with the power, just to be associated with the power, enjoy the power. ਉਹਨਾਂ ਦੀ ਬੋਲੀ ਦੇਖੋ, ਜਦੋਂ ਵਿਧਾਨ ਸਭਾ 'ਚ ਬੋਲਦੇ ਆ, ਉਹ ਕਿਵੇਂ ਲੋਕਾਂ ਨੂੰ ਯਾਨੀ ਉਂਗਲਾਂ ਕਰ ਕਰਕੇ।
ਜੀ।
ਇਹ ਜਿਹਾ ਇੰਨਾ ਤਾਂ ਬੇਗੈਰਤ, ਇੰਨਾ ਗਿਰਿਆ ਜਿਹੜਾ ਹੈਗਾ ਮਾਹੌਲ ਕਦੇ ਦੇਖਿਆ ਨਹੀਂ ਗਿਆ। ਐਕਚੁਅਲੀ ਮੈਂ ਜਿਹੜੇ ਕਰਪਟ ਕਰਪਟ ਕੰਟਰੀ ਵੀ ਹੈਗੇ ਨਾ, ਉਹਨਾਂ ਦੇ ਵਿੱਚ ਨਹੀਂ ਦੇਖਿਆ ਜਿੰਨਾ ਅੱਜ ਕੱਲ੍ਹ ਪੰਜਾਬ ਦੇ ਵਿੱਚ ਇਸ ਤਰ੍ਹਾਂ ਇਹਨਾਂ ਬੰਦਿਆਂ ਨੇ ਇਹ ਜਿਹੜਾ ਮਾਹੌਲ ਪੰਜਾਬ ਦਾ ਖਰਾਬ ਕੀਤਾ।
Sure, thank you.